ਸਾਰਾ ਸਾਲ ਵਿਦਿਆਰਥੀ ਪੇਪਰ ਪੇਪਰਾਂ ਜਾਂ ਛੁੱਟੀਆਂ ਚੱਲ ਰਹੀਆਂ ਹੁੰਦੀਆਂ ਜਾਂ ਦਾਖਲਿਆਂ 'ਚ ਬਹੁਤ ਲੰਮਾ ਸਮਾਂ ਲੰਘ ਜਾਂਦਾ। ਇੱਕ ਡੇਢ ਮਹੀਨਾ ਇੱਕ ਇੱਕ ਜਿਹੜੇ ਸਮੈਸਟਰ ਵਿੱਚ ਕਲਾਸਾਂ ਲੱਗਦੀਆਂ, ਜਿਹੜੀਆਂ ਕਿ ਬਹੁਤ ਥੋੜ੍ਹੀਆਂ ਵਿਦਿਆਰਥੀਆਂ ਲਈ। ਪੰਜਾਬੀ ਯੂਨੀਵਰਸਿਟੀ ਪਟਿਆਲਾ, ਇਹ ਤੇ ਬਹੁਤ ਲੰਮੇ ਟਾਈਮ ਦੇ ਦੋਸ਼ ਆ ਵਿਦਿਆਰਥੀਆਂ ਦੇ ਕਿ ਰਿਜ਼ਲਟ ਆ ਜਿਹੜਾ ਉਹ ਹਰ ਵਾਰ ਨਜਾਇਜ਼ ਆਉਂਦਾ। ਬਹੁਤ ਸਾਰੀਆਂ ਨਜਾਇਜ਼ ਸਪਲੀਆਂ ਵਿਦਿਆ- ਵਿਦਿਆਰਥੀਆਂ ਦੀਆਂ ਕੱਢੀਆਂ ਜਾਂਦੀਆਂ, ਕਿਉਂਕਿ ਯੂਨੀਵਰਸਿਟੀ ਘਾਟੇ 'ਚ ਆ, ਸਰਕਾਰ ਉਹਨਾਂ ਬਣਦਾ ਯੂਨੀਵਰਸਿਟੀ ਨੂੰ ਫੰਡ ਜਾਰੀ ਨਹੀਂ ਕਰ ਰਹੀ ਤੇ ਉਹ ਫੰਡ ਜਾਰੀ ਕਰਨ ਲਈ ਗਲਤ ਤਰੀਕੇ ਯੂਨੀਵਰਸਿਟੀ ਅਪਣਾ ਰਹੀ ਆ।
ਸਿੱਖਿਆ ਮੰਤਰੀ ਖੁਦ ਕਹਿ ਰਹੇ ਹੈਗੇ ਆ ਕਿ ਅਸੀਂ ਸੈਂਟਰ ਦੀ ਐਜੂਕੇਸ਼ਨ ਪਾਲਿਸੀ ਇੰਪਲੀਮੈਂਟ ਨਹੀਂ ਕਰਨੀ ਪੰਜਾਬ ਦੇ ਵਿੱਚ, ਅਸੀਂ ਆਪਦੀ ਐਜੂਕੇਸ਼ਨ ਪਾਲਿਸੀ ਬਣਾਵਾਂਗੇ। ਫਿਰ ਕਿਉਂ ਨਹੀਂ ਕਰ ਰਹੇ ਹੈਗੇ? ਕਾਸ ਤੋਂ ਰੋਕੀ ਹੋਈ ਆ? ਆਪਦੀ ਐਜੂਕੇਸ਼ਨ ਪਾਲਿਸੀ ਕਿਉਂ ਨਹੀਂ ਬਣਾ ਰਹੇ? ਅੱਜ ਇਸ ਟਾਈਮ ਅਸੀਂ ਸਰਕਾਰੀ ਬਰਜਿੰਦਰਾ ਕਾਲਜ ਫਰੀਦਕੋਟ ਆ ਤੇ ਇੱਥੇ ਅੱਜ ਵਿਦਿਆਰਥੀਆਂ ਵੱਲੋਂ ਕਾਲੇ ਰੀਬਨ ਬੰਨ੍ਹ ਕੇ, ਇਸ ਤੋਂ ਇਲਾਵਾ ਕਾਲੇ ਕੱਪੜੇ ਪਹਿਨ ਕੇ, ਲੜਕਿਆਂ ਵੱਲੋਂ ਕਾਲੀਆਂ ਪੱਗਾਂ ਤੇ ਲੜਕੀਆਂ ਵੱਲੋਂ ਕਾਲੇ ਦੁਪੱਟੇ ਲੈ ਕੇ ਆ ਜਿਹੜਾ ਉਹ ਬਲੈਕ ਡੇ ਆ ਮਨਾਇਆ ਗਿਆ। ਵਿਦਿਆਰਥੀਆਂ ਦੇ ਆਪਦੇ ਮੰਗਾਂ ਮਸਲੇ ਹੈਗੇ ਆ, ਕਿਉਂ ਇਹਨਾਂ ਨੇ ਇਹ ਕਾਲਾ ਦਿਵਸ ਮਨਾਇਆ ਹੈਗਾ, ਕੀ ਕਾਰਨ ਹੈਗਾ? ਸਾਡੇ ਨਾਲ ਕਿਉਂਕਿ ਜਿਸ ਜਥੇਬੰਦੀ ਦੇ ਅਗਵਾਈ ਦੇ ਵਿੱਚ ਇਹ ਕਾਲਾ ਦਿਵਸ ਮਨਾਇਆ ਗਿਆ, Punjab students students union, Punjab students union ਦੇ ਆਗੂ ਹਰਵੀਰ ਕੌਰ ਗੰਧੜ ਜੀ ਸਾਡੇ ਨਾਲ ਮੌਜੂਦ ਨੇ। ਆਪਾਂ ਇਹਨਾਂ ਨਾਲ ਗੱਲਬਾਤ ਕਰਾਂਗੇ ਕੀ ਕਾਰਨ ਆ, ਕਿਉਂ ਕਾਲਾ ਦਿਵਸ ਮਨਾਇਆ ਗਿਆ ਹੈਗਾ। ਹਰਵੀਰ, ਅੱਜ ਤੁਸੀਂ ਕਾਲਾ ਦਿਵਸ ਮਨਾਇਆ ਹੈਗਾ, ਕੀ ਕਾਰਨ ਹੈਗਾ?
ਦੇਖੋ, ਅਸੀਂ ਪੰਜਾਬ ਸਟੂਡੈਂਟਸ ਯੂਨੀਅਨ ਤੋਂ ਬਹੁਤ ਲੰਮਾ ਟਾਈਮ ਤੋਂ ਸੰਘਰਸ਼ ਕਰ ਰਹੇ ਹਾਂ ਕਿ ਜਿਹੜੀ ਨਵੀਂ ਸਿੱਖਿਆ ਨੀਤੀ ਦੋ ਹਜ਼ਾਰ ਵੀਹ ਦੋ ਹਜ਼ਾਰ ਵੀਹ ਵਿੱਚ ਬਣਾਈ ਗਈ, ਉਹ ਸਿੱਖਿਆ ਨੀਤੀ ਸਿੱਖਿਆ ਦਾ ਭੱਠਾ ਬਿਠਾ ਰਹੀ ਹੈ, ਉਹ ਸਿੱਖਿਆ ਨੀਤੀ ਰੱਦ ਹੋਣੀ ਚਾਹੀਦੀ ਹੈ। ਅਸੀਂ ਬਹੁਤ ਧਰਨੇ ਪ੍ਰਦਰਸ਼ਨ ਕੀਤੇ, ਸੂਬਾ ਪੱਧਰੀ ਦੇ ਇਕੱਠ ਵੀ ਕੀਤੇ, ਇੱਥੋਂ ਤੱਕ ਕਿ ਦਿੱਲੀ ਤੱਕ ਪ੍ਰਦਰਸ਼ਨ ਕੀਤਾ ਤੇ ਇਸ ਸਾਡੇ ਧਰਨੇ ਪ੍ਰਦਰਸ਼ਨਾਂ ਕਰਕੇ ਲੋਕਾਂ ਨੇ ਦਬਾਅ ਸਦਕਾ ਸਿੱਖਿਆ ਮੰਤਰੀ ਨੂੰ ਇਹ ਕਹਿਣਾ ਪਿਆ ਵੀ ਇਹ ਸਿੱਖਿਆ ਨੀਤੀ ਅਸੀਂ ਰੱਦ ਕਰਕੇ ਪੰਜਾਬ ਦੀ ਸਿੱਖਿਆ ਨੀਤੀ ਆਪ ਬਣਾਵਾਂਗੇ। ਪਰ ਉਹ ਜਿਵੇਂ ਸਰਕਾਰਾਂ ਕਰਦੀਆਂ, ਹਰ ਵਾਰ ਲੋਕਾਂ ਦੇ ਦਬਾਅ ਵਿੱਚ ਮੰਗਾਂ ਮੰਨ ਜਾਂਦੇ ਆ, ਪਰ ਬਾਅਦ ਵਿੱਚ ਮੰਗਾਂ ਤੋਂ ਜਿਹੜਾ ਭੱਜ ਜਾਂਦੇ ਆ। ਇਸ ਇਹਨਾਂ ਨੇ ਵੀ ਐਂ ਕੀਤਾ, ਸਿੱਖਿਆ ਮੰਤਰੀ ਨੇ ਮੰਨਿਆ ਕਿ ਅਸੀਂ ਸਿੱਖਿਆ ਨੀਤੀ ਰੱਦ ਕਰਾਂਗੇ, ਕੁਲਤਾਰ ਸਿੰਘ ਸੰਧਵਾਂ ਨੇ ਵੀ ਇਹ ਮੰਨਿਆ ਵੀ ਇਹ ਸੂਬੇ ਦੇ ਅਧਿਕਾਰ ਤੇ ਡਾਕਾ, ਇਹ ਸਿੱਖਿਆ ਨੀਤੀ ਗਲਤ ਆ, ਪਰ ਉਹਨੂੰ ਰੱਦ ਕਰਨ ਵਾਲੇ ਪਾਸੇ ਨਹੀਂ ਚੱਲ ਰਹੇ, ਜਿਹਦੇ ਰੋਸ ਵਜੋਂ ਅੱਜ ਅੱਜ ਅਸੀਂ ਬਰਜਿੰਦਰਾ ਕਾਲਜ ਵਿੱਚ ਬਲੈਕ ਡੇ ਮਨਾਇਆ। ਸਾਰੇ ਵਿਦਿਆਰਥੀ ਬਲੈਕ ਕੱਪੜੇ ਪਾ ਕੇ ਆਏ, ਬਲੈਕ ਰਿਬਨ ਬੰਨ੍ਹ ਕੇ ਆਏ, ਜਿਨ੍ਹਾਂ ਕੋਲੇ ਕੱਪੜੇ ਨਹੀਂ ਸੀ ਉਹ ਬਲੈਕ ਰਿਬਨ ਬੰਨੇ। ਤਾਂ ਅਸੀਂ ਇਹ ਰੋਸ ਜਤਾ ਜਤਾ ਰਹੇ ਹਾਂ ਬਲੈਕ ਡੇ ਬਣਾ ਕੇ ਵੀ ਅਸੀਂ ਸਰਕਾਰ ਨੇ ਜੋ ਮੰਗਾਂ ਮੰਨ ਕੇ ਵੀ ਮੁੱਕਰੀ ਹੈ, ਉਹ ਜਿਹੜੀਆਂ ਲਾਗੂ ਕਰੇ। ਦੂਜੀ, ਅਸੀਂ ਗਿਆਰਾਂ ਨਵੰਬਰ ਨੂੰ ਇਹ ਸਿੱਖਿਆ ਨੀਤੀ ਨੂੰ ਰੱਦ ਕਰਾਉਣ ਲਈ ਜਿਹੜੇ ਵਾਧੂ ਵਿਸ਼ੇ ਸਿੱਖਿਆ ਨੀਤੀ ਕਰਕੇ ਆਏ ਆ, ਐਕਸਟਰਾ ਵਿਸ਼ੇ ਜਿਹੜੇ ਵਿਦਿਆਰਥੀਆਂ ਨੂੰ ਥੋਪੇ ਗਏ ਆ, ਜਿਨ੍ਹਾਂ ਦਾ ਨਾ ਤਾਂ ਕੋਈ ਪ੍ਰੋਫੈਸਰ ਭਰਤੀ ਕੀਤਾ ਗਿਆ, ਨਾ ਉਹਨਾਂ ਸਬਜੈਕਟਾਂ ਦੀਆਂ ਕੋਈ ਕਿਤਾਬਾਂ ਪ੍ਰਕਾਸ਼ਿਤ ਕੀਤੀਆਂ ਗਈਆਂ, ਨਾ ਹੀ ਉਹਨਾਂ ਦੇ ਲੈਕਚਰ ਲੱਗ ਰਹੇ ਆ, ਉਹ ਵਿਸ਼ੇ ਜਿਹੜੇ ਉਹ ਰੱਦ ਹੋਣੇ ਚਾਹੀਦੇ ਆ। ਉਹ ਵੈਸੇ ਵੀ ਵਿਸ਼ੇ ਕੁਛ ਜਿਹੜੇ ਮੇਨ ਸਬਜੈਕਟ ਵਿੱਚੋਂ ਕੱਢ ਕੇ ਉਹਨਾਂ ਉਹੀ ਵਿਸ਼ੇ ਨੇ, ਕੋਈ ਕੋਈ ਵੱਖਰਾ ਸਿਖਾਉਣ ਵਾਲੇ ਵਿਸ਼ੇ ਨਹੀਂ ਹੈਗੇ ਉਹ।
ਇਸ ਲਈ ਇਹ ਵਿਸ਼ੇ ਜਿਹੜੇ ਰੱਦ ਹੋਣੇ ਚਾਹੀਦੇ, ਇਹ ਸਾਡੀ ਮੰਗ ਆ। ਤੇ ਨਾਲ ਹੀ ਸਾਡੀ ਇਹ ਮੰਗ ਆ ਕਿ ਸਮੈਸਟਰ ਸਿਸਟਮ ਰੱਦ ਹੋਣਾ ਚਾਹੀਦਾ, ਕਿਉਂਕਿ ਸਾਰਾ ਸਾਲ ਵਿਦਿਆਰਥੀ ਪੇਪਰ ਪੇਪਰ ਆ ਜਾਂ ਛੁੱਟੀਆਂ ਚੱਲ ਰਹੀਆਂ ਹੁੰਦੀਆਂ ਜਾਂ ਦਾਖਲਿਆਂ 'ਚ ਬਹੁਤ ਲੰਮਾ ਸਮਾਂ ਲੰਘ ਜਾਂਦਾ। ਇੱਕ ਡੇਢ ਮਹੀਨਾ ਇੱਕ ਇੱਕ ਜਿਹੜੇ ਸਮੈਸਟਰ ਵਿੱਚ ਕਲਾਸਾਂ ਲੱਗਦੀਆਂ, ਜਿਹੜੀਆਂ ਕਿ ਬਹੁਤ ਥੋੜ੍ਹੀਆਂ ਵਿਦਿਆਰਥੀਆਂ ਲਈ, ਉਹ ਸਿਲੇਬਸ ਨਹੀਂ ਕਵਰ ਕਰ ਪਾਉਂਦੇ, ਪ੍ਰੋਫੈਸਰ ਜਿਹੜਾ ਆਪਦਾ ਸਿਲੇਬਸ ਨਹੀਂ ਪੜ੍ਹਾ ਪਾਉਂਦੇ ਉਹਨਾਂ ਤੇ ਨਾ ਹੀ ਵਿਦਿਆਰਥੀ ਉਹਨਾਂ ਸਿਲੇਬਸ ਪੜ੍ਹ ਪਾਉਂਦੇ ਆ ਇੰਨੇ ਥੋੜ੍ਹੇ ਸਮੇਂ ਵਿੱਚ। ਇਸ ਲਈ ਵਿਦਿਆਰਥੀ ਜਿਹੜੇ ਬੋਝਲ ਬਣਦੇ ਜਾ ਰਹੇ ਆ, ਉਹ ਹੋਰ ਜਿਹੜੇ ਕੰਪੀਟੀਸ਼ਨ 'ਚ ਪਾਰਟੀਸਪੇਟ ਨਹੀਂ ਕਰ ਪਾ ਰਹੇਗੇ, ਹੋਰ ਐਕਟੀਵਿਟੀ, ਹੋਰ ਐਕਸਟਰਾ ਕੁਛ ਪੜ੍ਹ ਨਹੀਂ ਪਾ ਰਹੇ ਹੈਗੇ। ਤੇ ਇਹ ਬੋਝਲ ਬਣਾਉਣ ਦੀ ਜਿਹੜੀ ਸਿੱਖਿਆ ਜਿਹੜੀ ਪ੍ਰਣਾਲੀ ਹੈ, ਜਿਹੜੀ ਸਮੈਸਟਰ ਸਿਸਟਮ ਆ, ਇਹ ਰੱਦ ਹੋਣਾ ਚਾਹੀਦਾ। ਪੂਰਾ ਸਾਲ ਕਲਾਸਾਂ ਲੱਗ ਕੇ ਹੋਰ ਗਤੀਵਿਧੀਆਂ ਵਿੱਚ ਵੀ ਵਿਦਿਆਰਥੀ ਪਾਰਟੀਸਪੇਟ ਕਰ ਸਕਣ, ਫਿਰ ਪੇਪਰ ਹੋਣ। ਇਹ ਦੋ ਮੰਗਾਂ ਅਸੀਂ ਮਨਵਾਉਣ ਲਈ ਲਗਾਤਾਰ ਸੰਘਰਸ਼ ਕਰ ਰਹੇ ਹਾਂ। ਤੀਜੀ ਮੰਗ ਇਹ ਹੈ ਕਿ ਜੋ ਪੰਜਾਬੀ ਯੂਨੀਵਰਸਿਟੀ ਪਟਿਆਲਾ, ਇਹ ਤੇ ਬਹੁਤ ਲੰਮੇ ਟਾਈਮ ਦੇ ਦੋਸ਼ ਆ ਵਿਦਿਆਰਥੀਆਂ ਦੇ ਕਿ ਰਿਜ਼ਲਟ ਆ ਜਿਹੜਾ ਉਹ ਹਰ ਵਾਰ ਨਜਾਇਜ਼ ਆਉਂਦਾ, ਬਹੁਤ ਸਾਰੀਆਂ ਨਜਾਇਜ਼ ਸਪਲੀਆਂ ਵਿਦਿਆਰਥੀਆਂ ਦੀਆਂ ਕੱਢੀਆਂ ਜਾਂਦੀਆਂ, ਕਿਉਂਕਿ ਯੂਨੀਵਰਸਿਟੀ ਘਾਟੇ 'ਚ ਆ, ਸਰਕਾਰ ਉਹਨਾਂ ਬਣਦਾ ਯੂਨੀਵਰਸਿਟੀ ਨੂੰ ਫੰਡ ਜਾਰੀ ਨਹੀਂ ਕਰ ਰਹੀ ਤੇ ਉਹ ਫੰਡ ਜਾਰੀ ਕਰਨ ਲਈ ਗਲਤ ਤਰੀਕੇ ਯੂਨੀਵਰਸਿਟੀ ਅਪਣਾ ਰਹੀ ਆ। ਵਿਦਿਆਰਥੀਆਂ ਦੇ ਸਰਟੀਫਿਕੇਟਾਂ ਵਿੱਚ ਤਰੁੱਟੀਆਂ ਦੀ ਫੀਸ ਲਾਈ ਜਾਂਦੀ ਆ, ਕਦੇ ਉਹਨਾਂ ਦੇ ਸਰਟੀਫਿਕੇਟ 'ਚ ਆਰ ਐਲ ਆਰ ਆ ਗਿਆ, ਕਦੇ ਆਰ ਐਲ ਐਫ ਆ ਗਿਆ, ਕਦੇ ਲੋਅਰ ਪਾਸ ਆ ਗਿਆ, ਜੋ ਕਿ ਟੈਕਨੀਕਲ ਸਮੱਸਿਆ ਕਹਿ ਕੇ ਵਿਦਿਆਰਥੀਆਂ ਦੇ ਸਿਰ ਮੜ੍ਹ ਦਿੱਤਾ ਜਾਂਦਾ, ਉਹਨਾਂ ਤੋਂ ਫੀਸ ਭਰਵਾਈ ਜਾਂਦੀ ਹੈ। ਸਪਲੀਆਂ ਦੇ ਨਾਂ ਤੇ, ਤਰੁੱਟੀ ਦੇ ਨਾਂ ਤੇ ਫੀਸਾਂ ਭਰਾ ਕੇ ਵਿਦਿਆਰਥੀ ਵਿਦਿਆਰਥੀਆਂ ਦੀ ਲੁੱਟ ਕੀਤੀ ਜਾ ਰਹੀ ਹੈ। ਇਹ ਤਿੰਨ ਮੰਗਾਂ ਨੂੰ ਲੈ ਕੇ ਅਸੀਂ ਗਿਆਰਾਂ ਨਵੰਬਰ ਨੂੰ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਅਧੀਨ ਜਿੰਨੇ ਵੀ ਕੋਈ ਸਰਕਾਰੀ ਕਾਲਜ ਪੈਂਦੇ ਆ, ਉਹ ਇਕੱਠੇ ਹੋ ਕੇ ਅਸੀਂ ਯੂਨੀਵਰਸਿਟੀ ਇਕੱਠ ਕਰ ਰਹੇ ਹਾਂ। ਜਿੰਨਾ ਟਾਈਮ ਸਾਡੀਆਂ ਇਹ ਮੰਗਾਂ ਮੰਨੀਆਂ ਨਹੀਂ ਜਾਂਦੀਆਂ, ਅਸੀਂ ਸੰਘਰਸ਼ ਕਰਦੇ ਰਵਾਂਗੇ।
ਹਰਵੀਰ, ਕੀ ਕਾਰਨ ਆ ਤੁਸੀਂ ਕਹਿੰਦੇ ਹੈਗੇ ਆ ਕਿ ਪੰਜਾਬ ਸਰਕਾਰ ਇਹ ਮੰਨ ਰਹੀ ਹੈਗੀ ਕਿ ਅਸੀਂ ਆਪਦੀ ਸਿੱਖਿਆ ਨੀਤੀ ਹੈ ਜਿਹੜੀ ਉਹ ਆਪ ਬਣਾਵਾਂਗੇ, ਫਿਰ ਕਿਉਂ ਨਹੀਂ ਬਣਾ ਰਹੀ? ਦਿੱਕਤ ਕਿੱਥੇ ਆ ਰਹੀ ਹੈਗੀ ਜਦੋਂ ਸਿੱਖਿਆ ਮੰਤਰੀ ਖੁਦ ਕਹਿ ਰਹੇ ਹੈਗੇ ਆ ਕਿ ਅਸੀਂ ਸੈਂਟਰ ਦੀ ਐਜੂਕੇਸ਼ਨ ਪਾਲਿਸੀ ਇੰਪਲੀਮੈਂਟ ਨਹੀਂ ਕਰਨੀ ਪੰਜਾਬ ਦੇ ਵਿੱਚ, ਅਸੀਂ ਆਪਦੀ ਐਜੂਕੇਸ਼ਨ ਪਾਲਿਸੀ ਬਣਾਵਾਂਗੇ, ਫਿਰ ਕਿਉਂ ਨਹੀਂ ਕਰ ਰਹੇ ਹੈਗੇ? ਕਾਸ ਤੋਂ ਰੋਕੀ ਹੋਈ ਆ? ਆਪਦੀ ਐਜੂਕੇਸ਼ਨ ਪਾਲਿਸੀ ਕਿਉਂ ਨਹੀਂ ਬਣਾ ਰਹੇ?
ਦੇਖੋ, ਪੰਜਾਬ ਸਰਕਾਰ ਜੋ ਜੋ ਜਿਹੜਾ ਮੋਦੀ ਸਰਕਾਰ ਕਹਿੰਦੀ ਹੈ ਉਹ ਉਹ ਕਰਦੀ ਹੈ। ਜੇ ਉਹ ਪਿਆਰ ਨਾਲ ਕਹਿੰਦੇ ਤਾਂ ਵੀ ਮੰਨ ਲੈਂਦੇ ਆ, ਤੇ ਜੇ ਉਹ ਮਾੜਾ ਮੋਟਾ ਵਿਰੋਧ ਜਤਾਉਂਦੇ ਆ ਤਾਂ ਤਾਂ ਉਹਨਾਂ ਗੁੱਸੇ ਨਾਲ ਵੀ ਕਿਹਾ ਜਾਂਦਾ। ਹੁਣ ਸਿੱਖਿਆ ਮੰਤਰੀ ਨੇ ਅਧਿਆਪਕਾਂ ਨਾਲ ਮੀਟਿੰਗ ਕਰਦੇ ਹੋਏ ਕਿਹਾ ਕਿ ਜਦੋਂ ਅਧਿਆਪਕ ਇਸ ਗੱਲ ਤੇ ਵਿਰੋਧ ਕਰ ਰਹੇ ਸੀ ਵੀ ਬਣਦੇ ਉਹਨਾਂ ਨੂੰ ਤਨਖਾਹ ਨਹੀਂ ਜਾਰੀ ਹੋਣੀ, ਫੰਡ ਨਹੀਂ ਜਾਰੀ ਹੋ ਰਹੇ, ਤਾਂ ਉਹਨਾਂ ਨੇ ਮੀਟਿੰਗ ਵਿੱਚ ਕਿਹਾ ਵੀ ਜੇ ਸਾਨੂੰ ਜਿਹੜਾ ਪੰਜਾਬ ਕੇਂਦਰ ਸਰਕਾਰ ਕਮਲ ਦੇ ਫੁੱਲ ਖਿਡਾਉਣ ਲਈ ਵੀ ਕਹੂਗੀ, ਅਸੀਂ ਉਹ ਵੀ ਖੜਾ ਖਿਲਾਵਾਂਗੇ। ਇਹਦਾ ਮਤਲਬ ਇਹ ਆ ਵੀ ਕੇਂਦਰ ਸਰਕਾਰ ਜੋ ਕਹੂਗੀ, ਭਾਵੇਂ ਉਹ ਧੱਕੇ ਨਾਲ ਕਹੂਗੀ, ਬਲੈਕਮੇਲਿੰਗ ਤਰੀਕੇ ਨਾਲ ਕਹੂਗੀ, ਅਸੀਂ ਜਿਹੜਾ ਉਹ ਪੰਜਾਬ ਸਰਕਾਰ ਉਹ ਕੇਂਦਰ ਸਰਕਾਰ ਦੇ ਜਿਹੜੇ ਉਹ ਵਿਸ਼ੇ ਹੋਏ ਆ ਉਹ ਸਾਰਾ ਕੁਝ ਲਾਗੂ ਕਰਨਗੇ। ਇਹ ਇਸੇ ਕਰਕੇ ਜਿਹੜਾ ਇਹਨਾਂ ਨੇ ਇਹ ਤਾਂ ਮੰਨ ਲਿਆ ਲੋਕਾਂ ਨੇ ਦਬਾਅ ਸਦਕਾ ਵੀ ਇਹ ਸਿੱਖਿਆ ਨੀਤੀ ਗਲਤ ਆ, ਸੂਬੇ ਦੇ ਅਧਿਕਾਰ ਖੋਹ ਰਹੀ ਆ, ਇਹ ਸਿੱਖਿਆ ਨੀਤੀ ਪੰਜਾਬ ਸਰਕਾਰ ਆਪਦੀ ਸਿੱਖਿਆ ਨੀਤੀ ਆਪ ਬਣਾ ਸਕਦੀ। ਬਿਆਨ ਵੀ ਦਿੱਤਾ ਉਹਨਾਂ ਨੇ ਸਿੱਖਿਆ ਮੰਤਰੀ ਨੇ, ਇਹ ਤੱਕ ਕਿ ਉਹਨਾਂ ਨੂੰ ਨੋਟਿਸ ਵੀ ਇਹਨਾਂ ਨੇ ਕੱਢਿਆ ਕਿ ਅਸੀਂ ਸਿੱਖਿਆ ਨੀਤੀ ਬਣਾ ਰਹੇ ਹਾਂ, ਆਪਦੇ ਆਪਦੇ ਜਿਹੜੇ ਬਿਆਨ ਦਿਓ, ਆਪਦੀ ਆਪਦੀ ਰਿਆਇ ਦਿਓ। ਪਰ ਉਹ ਸਿਰਫ ਬਿਆਨ ਰਹਿ ਜਾਂਦੇ ਆ, ਉਹ ਲਾਗੂ ਨਹੀਂ ਕਰਦੇ, ਕਿਉਂਕਿ ਇਹਨਾਂ ਇਹਨਾਂ ਨੂੰ ਡੰਡੇ ਦੇ ਜ਼ੋਰ ਤੇ ਜਿਹੜੀ ਆ ਮੋਦੀ ਸਰਕਾਰ ਆ ਉਹ ਸਿੱਖਿਆ ਨੀਤੀ ਇਹਨਾਂ ਨੂੰ ਧੱਕੇ ਨਾਲ ਲਾਗੂ ਕਰਵਾ ਰਹੀ ਹੈ।
ਸਾਡੀ ਸਾਡਾ ਇਹ ਮੰਨਣਾ ਕਿ ਆਮ ਆਦਮੀ ਪਾਰਟੀ ਪਹਿਲਾਂ ਹੀ ਜਿਹੜੀ ਆ ਉਹ ਅ, ਇਹਨਾਂ ਦੇ ਥੱਲੇ ਲੱਗ ਕੇ ਚੱਲ ਰਹੀ ਹੈ। ਦੂਜਾ, ਇਹਨਾਂ 'ਚ ਹਿੰਮਤ ਨਹੀਂ ਬਚੀ ਹੈ ਉਹਨਾਂ ਨਾਲ ਅ, ਬਹਿਸ ਕਰਨ ਦੀ ਤੇ ਨਾ ਹੀ ਇਹ ਕਰਨਾ ਚਾਹੁੰਦੇ ਆ, ਕਿਉਂਕਿ ਉਹਨਾਂ ਦੀਆਂ ਨੀਤੀਆਂ ਅ, ਨੂੰ ਲਾਗੂ ਕਰਦੇ ਹੋਏ ਜਿਹੜਾ ਇੱਥੇ ਲੋਕਾਂ ਵਿੱਚ ਜਿਹੜਾ ਉਹ ਆਪਦਾ ਦਬਦਬਾ ਕਾਇਮ ਰੱਖਣਾ ਚਾਹੁੰਦੇ ਆ।